Punjab Fastline web channel ਵੇਖ ਰਹੇ ਸਮੂਹ ਦਰਸ਼ਕਾਂ ਦਾ ਸਵਾਗਤ ਹੈ। ਸਥਾਨਕ ਪੈਨਸੀਆ ਸੀਨੀਅਰ ਸੈਕੰਡਰੀ ਪਬਲਿਕ ਸਕੂਲ ਚੱਕ ਮੰਨੇਵਾਲਾ ਦੇ ਚੱਲ ਰਹੇ 3 ਦਿਨਾਂ ਸਮਾਗਮ ਦੇ ਬੀਤੇ ਕੱਲ ਆਖਰੀ ਦਿਨ ਵੀ ਵਿਦਿਆਰਥੀਆਂ ਨੇ ਆਪਣੀ ਕਲਾ ਦਾ ਲੋਹਾ ਮਨਵਾਇਆ, ਜਿਸ ਵਿੱਚ 7ਵੀਂ ਕਲਾਸ ਤੋਂ ਲੈ ਕੇ 12ਵੀਂ ਦੀ ਕਲਾਸ ਤੱਕ ਦੇ ਲਗਭਗ 250 ਵਿਦਿਆਰਥੀਆਂ ਨੇ ਸਟੇਜ ਤੇ ਆਪਣੀ ਕਲਾ ਦਾ ਪ੍ਰਦਰਸ਼ਨ ਕੀਤਾ। ਅੱਜ ਦੇ ਸਮਾਗਮ ਵਿੱਚ ਮੁੱਖ ਮਹਿਮਾਨ ਵਜੋਂ ਹਲਕਾ ਜਲਾਲਾਬਾਦ ਦੇ ਵਿਧਾਇਕ ਜਗਦੀਪ ਗੋਲਡੀ ਕੰਬੋਜ ਪਹੁੰਚੇ। ਉੱਥੇ ਹੀ ਨਾਲ ਹੀ ਜਲਾਲਾਬਾਦ ਦੇ ਡੀਐਸਪੀ ਗੁਰਸੇਵਕ ਸਿੰਘ, ਹੋਲੀ ਹਾਰਟ ਦੇ ਡੇ ਬੋਰਡਿੰਗ ਪਬਲਿਕ ਸਕੂਲ ਫਾਜ਼ਿਲਕਾ ਦੇ ਪ੍ਰਿੰਸੀਪਲ ਮੈਡਮ ਰਿਤੂ ਭੁਸਰੀ, ਜ਼ਿਲ੍ਹਾ ਫਾਜ਼ਿਲਕਾ ਪ੍ਰੋਗਰਾਮ ਅਫਸਰ ਮੈਡਮ ਨਵਦੀਪ ਕੌਰ ਵੀ ਵਿਸ਼ੇਸ਼ ਤੌਰ ਤੇ ਹਾਜ਼ਰ ਹੋਏ। ਆਓ ਦੇਖਦੇ ਹਾਂ ਪ੍ਰੋਗਰਾਮ ਦੀਆਂ ਖੂਬਸੂਰਤ ਤਸਵੀਰਾਂ। ਬਣੇ ਰਹੋ ਵੀਡੀਓ ਦੇ ਐਂਡ ਤੱਕ ਅਤੇ ਇਸ ਤਰ੍ਹਾਂ ਦੀਆਂ ਹੋਰ ਤਾਜ਼ਾ ਤਰੀਨ ਖਬਰਾਂ ਵੇਖਣ ਲਈ ਸਬਸਕ੍ਰਾਈਬ ਕਰੋ ਸਾਡਾ ਚੈਨਲ ਅਤੇ ਬੈਲ ਆਈਕਨ ਪ੍ਰੈਸ ਕਰਨਾ ਨਾ ਭੁੱਲਣਾ, ਤਾਂ ਕਿ ਸਾਡੀ ਹਰ ਨਵੀਂ ਅਪਡੇਟ ਪਹੁੰਚੇ ਸਭ ਤੋਂ ਪਹਿਲਾਂ ਤੁਹਾਡੇ ਕੋਲ।
ਇਹਨਾਂ ਨੇ ਬਹੁਤ ਮਿਹਨਤ ਸਦਕਾ, ਬੜੀ ਪਿਆਰ ਸਦਕਾ, ਬਹੁਤ ਡਿਸਿਪਲਨ ਸਦਕਾ ਭਾਬੀ ਜੀ ਔਰ ਜਤਿੰਦਰ ਭਾਈ ਨੇ ਚੰਗੀ ਐਜੂਕੇਸ਼ਨ ਨੂੰ ਸ਼ੁਰੂਆਤ ਦਿੱਤੀ। ਇੱਕ ਵਾਰੀ ਇਹਨਾਂ ਸੇ ਤਾੜੀ ਜ਼ਰੂਰ ਮਾਰ ਦਿਓ। ਇੱਧਰ ਹੀ ਆ ਜਾਓ ਬਾਬਾ। ਹੈ ਤਾਂ ਨਿੱਕਾ ਜਿਹਾ ਭਰਾ ਸਾਡਾ, ਪਰ ਬਾਬੇ ਨੇ ਕਿਰਪਾ ਬਹੁਤ ਕਰੀ, ਇਹਦੇ ਚ ਕੋਈ ਵਾਲਾ ਨਹੀਂ। ਉਹ ਕਹਿੰਦੇ ਨੇ ਗੁਰੂ ਸਾਹਿਬ ਨੀਵਿਆਂ ਨੂੰ ਹਮੇਸ਼ਾ ਫਲ ਲਾ ਦਿੰਦੇ ਆ। ਕਈ ਵੱਡੇ ਹੋ ਕੇ ਵੀ ਬਲਕਾਰ ਰਹਿ ਜਾਂਦੇ ਆ, ਸਹੀ ਹੈ ਨਾ? ਪਰ ਸਭ ਤੋਂ ਵੱਡੀ ਗੱਲ, ਕਦੋਂ ਵੀ ਕਿਸੇ ਸਕੂਲ ਚਲੇ ਜਾਓ, ਤੁਹਾਨੂੰ ਆਪਦਾ ਸਕੂਲ ਟਾਈਮ ਯਾਦ ਆ ਜਾਂਦਾ ਹੈ। ਪਿੰਡੋਂ ਆਉਂਦੇ ਸੀ, ਸ਼ਿਵਾਲਿਕ ਸਕੂਲ ਪੜ੍ਹਿਆ ਕਰਦੇ ਸੀ। ਗਊਸ਼ਾਲਾ ਸੀ ਨਾ ਜਿੱਥੇ ਪਹਿਲਾਂ, ਉੱਥੇ ਸ਼ਿਵਾਲਿਕ ਸਕੂਲ ਹੋਇਆ ਕਰਦੇ ਸੀ ਛੋਟਾ, ਫੋਰਥ ਤੱਕ ਉੱਥੇ ਪੜ੍ਹੇ, ਫਿਰ ਸ਼ਿਵਾਲਿਕ ਇੱਧਰ ਆ ਗਏ। ਪਰ ਅੱਜ ਵੀ ਜਦੋਂ ਨਿਕਲਦੇ ਆ, ਕਿਤੇ ਵੀ ਪਹੁੰਚ ਜਾਈਏ, ਪਰ ਹਮੇਸ਼ਾ ਦੇ ਸਕੂਲ ਨੂੰ ਮੱਥਾ ਟੇਕ ਕੇ ਬੰਦਾ ਨਿਕਲਦਾ ਹੈ। ਇਹ ਸਭ ਤੋਂ ਚੰਗਾ ਟਾਈਮ ਹੈ ਜਿਹੜੇ 10-15 ਸਾਲ ਬਚਪਨ ਦੇ ਬੀਤਦੇ, ਇਸ ਤੋਂ ਵੱਡਾ ਕੋਈ ਚੰਗਾ ਟਾਈਮ ਨਹੀਂ ਗਾ ਸੋਨੇ। ਸੋ ਬਹੁਤ ਬਹੁਤ ਮੁਬਾਰਕਾਂ ਅੱਜ ਦੇ ਇਸ ਐਨੂਅਲ ਫੰਕਸ਼ਨ ਦੀਆਂ। ਆਸ ਕਰਦੇ ਹਾਂ ਜਿਵੇਂ ਪੈਨਸੀਆ ਸਕੂਲ ਨੇ ਬਹੁਤ ਤਰੱਕੀ ਕੀਤੀ ਆਪਦੀ ਮਿਹਨਤ ਕਰਕੇ, ਚਾਹੇ ਉਹ ਸਪੋਰਟਸ ਐਕਟੀਵਿਟੀ ਹੋਵੇ, ਚਾਹੇ ਸਟੱਡੀ 'ਚ ਹੋਣ। ਪਿਛਲੀ ਵਾਰੀ ਆਇਆ ਸੀ, ਮੈਨੂੰ ਲੱਗਦਾ ਹੈਂਡਬਾਲ ਦੀ ਬੱਚੀਆਂ ਸੀ ਸ਼ਾਇਦ, ਨੈਟਬਾਲ ਸੌਰੀ। ਇਸ ਵਾਰ ਵੀਰਾ ਕਹਿੰਦਾ ਦੋ ਜਗ੍ਹਾ ਅਵਾਰਡ ਆਇਆ ਹੈ। ਇੱਕ ਤਾਂ ਆਇਆ ਆਪਣੇ ਕਰਾਟਿਆਂ 'ਚ। ਕੌਣ ਆਇਆ ਕਰਾਟਿਆਂ 'ਚ?
ਇੱਕ ਵਾਰੀ ਤਾੜੀ ਮਾਰੋ ਇਸ ਬੱਚੇ ਵਾਸਤੇ। ਸਟੇਟ ਮੈਡਲ ਹੈ, ਨੈਸ਼ਨਲ ਸਿਲੈਕਟ ਹੋਇਆ। ਕਿਹੜਾ ਪਿੰਡ ਹੈ ਬਾਈ ਜੀ? ਤਾਰੇ ਵਾਲਾ। ਸਿਫਾਰਿਸ਼ ਤਾਂ ਨਹੀਂ ਕੀਤੀ ਕਿਸੇ ਨੇ? ਔਰ ਦੂਜਾ ਬੱਚਾ ਗੱਤਕੇ ਚ ਆਇਆ ਬਾਈ, ਉਹਦੇ ਵਾਸਤੇ ਜ਼ਰੂਰ ਤਾੜੀ ਮਾਰੋ ਵੀ ਜਿੰਨੇ ਆਵਦੀ ਸਿੱਖੀ ਅੱਜ ਤੱਕ ਜਿੰਦਾ ਰੱਖੀ। ਕੌਣ ਆਇਆ ਸੀ? ਸੋ ਇਹ ਉਹ ਪਲ ਨੇ ਜਿਹੜੇ ਜ਼ਿੰਦਗੀ ਭਰ ਯਾਦ ਰਹਿੰਦੇ ਨੇ। ਹਰ ਬੰਦਾ ਆਪਦੀ ਸਕੂਲ ਵਾਲੀ ਫੋਟੋਗ੍ਰਾਫ ਸੰਭਾਲ ਕੇ ਰੱਖਦਾ, ਕਾਲਜ ਵਾਲੀ ਬਚ ਜਾਂਦੀ ਹੈ, ਪਰ ਸਕੂਲ ਵਾਲੀ ਫੋਟੋਗ੍ਰਾਫ ਹਰ ਬੰਦਾ ਸੰਭਾਲ ਕੇ ਰੱਖਦਾ ਹੈ। ਮੇਰੇ ਕੋਲ ਵੀ ਆਪਦੀ ਐਲਬਮ 'ਚ ਪਈਆਂ ਹੋਣਗੀਆਂ ਹਾਲੇ। ਹਾਂ, ਉਦੋਂ ਸ਼ਕਲਾਂ ਹੋਰ ਹੋ ਜਾਂਦੀਆਂ, ਬਾਅਦ 'ਚ ਬਹੁਤ ਕੁਝ ਬਦਲ ਜਾਂਦਾ ਹੈ। ਇੱਕ ਮੈਂ 5-4 ਦਿਨ ਪਹਿਲਾਂ ਇੱਕ ਫੋਟੋ ਦੇਖੀ ਅਸੀਂ, ਹੋਲੀ ਵਾਲੇ ਦਿਨ ਦੀ ਹੈ। ਉਹ ਮਿਲਨ ਸਟੂਡੀਓ ਨਵਾਂ ਨਵਾਂ ਬਣਿਆ ਸੀ ਵੀਰੇ ਉਦੋਂ, 9-10 ਚ ਪੜ੍ਹਦੇ ਸੀ ਉਦੋਂ। ਤਾਂ ਪੰਜ ਸੱਤ ਅਸੀਂ ਸਕੂਲ ਮੇਟ ਸੀਗੇ ਸਾਰੇ, ਸਾਰੇ ਰੰਗ ਨਾਲ ਰੰਗੇ ਹੋਏ ਤੇ ਮਿਲਨ ਸਟੂਡੀਓ ਜਾ ਕੇ ਫੋਟੋ ਕਰੀ, ਹਾਲੇ ਸਾਡੇ ਕੋਲ ਸੰਭਾਲ ਕੇ ਰੱਖੀ ਹੈ। ਸੋ ਇਹ ਬਹੁਤ ਯਾਦਾਂ ਰਹਿ ਜਾਂਦੀਆਂ ਔਰ ਬੰਦਾ ਜ਼ਿੰਦਗੀ ਤਾਂ ਬਹੁਤ ਛੋਟੀ ਰਹਿ ਜਾਂਦੀ ਹੈ, ਪਰ ਸਕੂਲ ਟਾਈਮ ਬਹੁਤ ਚੰਗਾ ਟਾਈਮ ਹੈ, ਇਹਨੂੰ ਬਹੁਤ ਚੰਗੀ ਤਰ੍ਹਾਂ ਇੰਜੋਏ ਕਰਨਾ ਚਾਹੀਦਾ ਹੈ। ਇਹੀ ਉਮੀਦ ਹੈ। ਆਲ ਦੀ ਬੈਸਟ ਬੱਚਿਓ, ਵਾਹਿਗੁਰੂ ਤੁਹਾਨੂੰ ਤਰੱਕੀਆਂ ਬਖਸ਼ੇ, ਚੜ੍ਹਦੀ ਕਲਾ 'ਚ ਰੱਖੇ। ਔਰ ਇੱਕ ਵਾਰੀ ਇਹਨਾਂ ਦੇ ਸਟਾਫ ਲਈ ਜ਼ਰੂਰ ਤਾੜੀ ਮਾਰ ਦਿਓ ਪਲੀਜ਼। ਨਾ ਤਾਂ ਕੱਲਾ ਜਤਿੰਦਰ ਮੇਰਾ ਠੀਕ ਕਰ ਸਕਦਾ, ਨਾ ਭਾਬੀ ਠੀਕ ਕਰ ਸਕਦੇ ਹੈ, ਪਰ ਜੇ ਸਟਾਫ ਪੂਰੀ ਮਿਹਨਤ ਕਰੇ ਤਾਂ ਸਕੂਲ ਇੱਥੋਂ ਇੱਥੇ ਤੇ ਉੱਥੋਂ ਇੱਥੇ ਆਉਣ ਲੱਗਿਆ ਪਤਾ ਨਹੀਂ ਲੱਗਦਾ। ਇੱਕ ਵਾਰੀ ਹੋਰ ਤਾੜੀ ਮਾਰ ਦਿਓ। ਸੋ ਬਹੁਤ ਬਹੁਤ ਮੁਬਾਰਕਾਂ, wish you all the best ਪੈਨਸੀਆ school the sorry team ਨੂੰ ਔਰ ਮੇਰੇ ਵੱਡੇ ਭਰਾ ਨੂੰ ਅਕਾਲ ਪੁਰਖ ਹੋਰ ਤਰੱਕੀਆਂ ਬਖਸ਼ੇ, ਚੜ੍ਹਦੀ ਕਲਾ 'ਚ ਰੱਖੇ। ਉਸ ਪਰਮਾਤਮਾ ਨੂੰ ਯਾਦ ਕਰਦੇ ਆ ਤਾਂ ਸ਼ਾਇਦ ਗੁਰੂ ਸਾਹਿਬ ਨੇ ਰੰਗ ਭਾਗ ਵੀ ਉਵੇਂ ਲਾਏ ਆ। ਇੰਨਾ ਕਹਿੰਦੇ ਸਭ ਦਾ ਬਹੁਤ ਬਹੁਤ ਧੰਨਵਾਦ। ਮੈਂ ਲੇਟ ਆਇਆ, ਉਹ ਮੇਰੇ ਵੱਸ ਨਹੀਂ ਗਾ, ਇਸ ਆਮ ਰੀਅਲੀ ਸੌਰੀ। ਸੋ ਮਜਬੂਰੀ ਕਈ ਵਾਰੀ ਹੋ ਜਾਂਦੀ ਹੈ, ਮਾਰਕੀਟ ਕਮੇਟੀ ਟਾਈਮ ਨਿਕਲ ਜਾਂਦਾ ਹੈ। ਪਰ ਹਾਂ, ਅਗਲੇ 6 ਮਹੀਨਿਆਂ ਬਾਅਦ ਨਵੰਬਰ ਹੋ ਗਿਆ, ਨਵੰਬਰ, ਦਸੰਬਰ, ਜਨਵਰੀ, ਫਰਵਰੀ, ਮਾਰਚ, ਅਪ੍ਰੈਲ, ਅਪ੍ਰੈਲ 'ਚ ਪਹਿਲਾਂ ਪਹਿਲਾਂ ਜਲਾਲਾਬਾਦ 'ਚ ਬਹੁਤ ਕੁਝ ਬਦਲਣ ਨੂੰ ਵੇਖੇਗਾ ਤੁਹਾਨੂੰ, ਮੇਰਾ ਤੁਹਾਡਾ ਪ੍ਰੋਮਿਸ ਹੈ ਸਾਰਿਆਂ ਨੂੰ। ਔਰ ਬਹੁਤ ਕੁਝ ਨਵਾਂ ਆਉਣ ਲੱਗਿਆ ਹੈ, ਸਭ ਕੁਝ ਪ੍ਰਪੋਜ਼ਲਸ ਫਾਈਨਲ ਹੋ ਗਈਆਂ। ਇਸ ਸਾਲ ਦੇ ਬਜਟ ਦੀਆਂ ਮੀਟਿੰਗ ਹੈ ਦਸੰਬਰ 'ਚ। ਔਰ ਦੋ ਤਿੰਨ ਚੀਜ਼ਾਂ ਇਹੋ ਜਿਹੀਆਂ ਜਿਹੜੀਆਂ ਉਹ ਯਾਦਗਾਰ ਹੀ ਰਹਿ ਜਾਣਗੀਆਂ ਇਸ ਟੈਨਿਓਰ ਦੀਆਂ, ਵੀ ਉਸ ਸਮੇਂ ਸਾਡੇ ਪਰਿਵਾਰਾਂ ਲਈ ਆਹ ਕੰਮ ਹੋਇਆ ਸੀ। ਬਾਕੀ ਉਸ ਪਰਮਾਤਮਾ ਦੇ ਹੱਥ ਹੈ, ਜੋ ਕੁਝ ਲਿਖਿਆ ਹੈ, ਇਹ ਪੈਨ ਵੀ ਤੁਸੀਂ ਦਿੱਤਾ ਹੈ, ਚਲਾਉਣਾ ਵੀ ਤੁਸੀਂ ਸਿਖਾਇਆ ਹੈ। ਇੱਕ ਸਾਈਨ ਕਰਨ ਨਾਲ ਜੇ ਇੰਨੇ ਬੰਦੇ ਦੀ ਜ਼ਿੰਦਗੀ ਸੰਵਰਦੀ ਹੈ ਤਾਂ ਜ਼ਰੂਰ ਸਵਾਰਨੀ ਚਾਹੀਦੀ ਹੈ। ਔਰ ਮੈਂ ਆਪਦੀ ਸਰਕਾਰ ਦਾ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਰਿਕਾਰਡ ਤੋੜ ਤੇ ਐਜੂਕੇਸ਼ਨ 'ਚ ਨੇ, ਪ੍ਰਾਈਵੇਟ ਤਾਂ is okay, ਪਰ ਇਸ ਵਾਰ ਅਸੀਂ ਹੁਣ ਇਹਨਾਂ ਨਾਲ ਕੰਪੀਟੀਸ਼ਨ ਕਰਿਆ ਕਰਨਾ ਹੈ। ਕਿਉਂ ਵੀਰੇ?
ਸਰ ਜੀ ਆਇਆਂ ਨੂੰ ਜੀ, ਬੜੀ ਖੁਸ਼ੀ ਦੀ ਗੱਲ ਹੈ ਸਾਡੇ ਵਾਸਤੇ ਜੀ।
ਕਿਉਂਕਿ ਪੈਰਲਲ ਚੱਲਣੀ ਚਾਹੀਦੀਆਂ ਸਾਰੀਆਂ ਚੀਜ਼ਾਂ। ਇਹ ਹੋਰ ਚੰਗਾ ਕਰਨਗੇ, ਫਿਰ ਅਸੀਂ ਥੋੜਾ ਜਿਹਾ ਹੋਰ ਇਹਨਾਂ ਤੋਂ ਇੱਕ ਹੀ ਚੰਗਾ ਸਿੱਖ ਲਿਆ ਕਰਾਂਗੇ। ਪਰ ਤੁਹਾਡੇ ਬਰਾਬਰ ਪਹੁੰਚਣ ਲਈ ਥੋੜਾ ਸਮਾਂ ਸਾਨੂੰ ਲੱਗ ਜਾਊਗਾ।
ਕੋਈ ਗੱਲ ਨਹੀਂ ਸਰ, ਨਕਲ ਮਾਰੀ ਜਾਓ, ਅਸੀਂ ਅੱਗੇ ਅੱਗੇ ਚੱਲੀ ਜਾਵਾਂਗੇ।
ਨਹੀਂ, ਹਮੇਸ਼ਾ ਕੰਪੀਟੀਸ਼ਨ ਹੋਣਾ ਚਾਹੀਦਾ ਹੈ। ਵਿਦਆਊਟ ਕੰਪੀਟੀਸ਼ਨ ਨਾ ਤਾਂ ਕਦੇ ਬੰਦਾ ਸਕਸੈਸ ਹੋ ਸਕਦਾ ਹੈ ਔਰ ਨਾ ਹੀ ਕਦੇ ਉਹਨੂੰ ਇਹਦਾ ਏਮ ਮਿਲਦਾ ਹੈ। ਜਦ ਤੱਕ ਉਹਦੇ ਕੋਲ ਦਾ ਟਾਰਗੇਟ ਨਹੀਂ ਹੁੰਦਾ, ਉਹਨਾਂ ਤੱਕ ਜ਼ਿੰਦਗੀ ਉਹਦੀ ਸਫਲ ਨਹੀਂ ਹੁੰਦੀ। ਇੱਕ ਵਾਰੀ ਆ ਸਾਡੀਆਂ ਬੇਟੀਆਂ ਅਸੀਂ ਦੋਨਾਂ ਅਸੀਂ ਤਾੜੀ ਮਾਰੋ। ਅਨਮੋਲ ਨਾ ਦੂਜੀ ਕਿਤੇ ਸੁਨੇਹਾ। ਚਲੋ, ਆਲ ਦੀ ਬੈਸਟ। ਇੱਕ ਵਾਰੀ ਹੋਰ ਮਾਰੋ, ਦੋ ਹੈ, ਤੁਸੀਂ ਤਾਂ ਇੱਕ ਵਾਰੀ ਮਾਰ ਕੇ ਬਸ ਕਰਤੀ ਹੈ। ਸੋ ਹੈ ਇੱਕ ਵਾਰੀ ਫੇਰ ਸਭ ਦਾ ਬਹੁਤ ਬਹੁਤ ਧੰਨਵਾਦ। Thank you all the team, ਸਭ ਨੂੰ ਬਹੁਤ ਬਹੁਤ ਮੁਬਾਰਕਾਂ। Wish you all the best. Waheguru ਤੁਹਾਨੂੰ ਤਰੱਕੀਆਂ ਬਖਸ਼ੇ। Thank you ਜੀ।
Thank you sir, thank you. ਚੱਲ ਬਈ ਮੇਰੀ ਸਕੂਟਰੀ ਤੇ ਚੱਲ ਨਾਲ, ਮੇਰੇ ਮੋਟਰਸਾਈਕਲ ਤੇ ਬੈਠਣਾ, ਮੈਂ ਕਾਰ 'ਚ ਨਹੀਂ ਜਾਣ ਦੇਣਾ। ਤੇ ਵਾਕਈ ਅਸੀਂ ਲੈ ਕੇ ਜਾ ਵੀ ਸਕਦੇ ਹਾਂ। ਮੇਰੇ ਨਾਲ ਇੰਸੀਡੈਂਟ ਵਾਪਰਿਆ ਜਦੋਂ ਨਵੇਂ ਨਵੇਂ MLA ਬਣੇ ਸੀ, ਫਾਜ਼ਿਲਕਾ ਮਿਲ ਗਏ ਸਾਡੇ ਸਬ ਆਫਿਸ ਦੇ ਵਿੱਚ, ਤੇ ਇਹ ਆ ਰਹੇ ਸੀ, ਮੈਂ ਜਾ ਰਿਹਾ ਸੀ, ਮੈਨੂੰ ਰੋਕ ਲਿਆ। ਮੈਂ ਛੇੜਤਾ, ਮੈਂ ਤੁਹਾਡੇ ਕੋਲ ਵੱਡੀਆਂ ਗੱਡੀਆਂ ਨੇ, ਮੈਂ ਛੋਟੀ ਕਾਰ ਤੇ ਆਇਆ। ਕਹਿੰਦੇ ਚੱਲ ਬਹਿ ਤਾਂ ਜਾ ਥੋੜ੍ਹੀ ਦੇਰ। ਫਿਰ ਜਾਣ ਲੱਗਿਆ ਮੇਰੀ ਕਾਰ 'ਚ ਬੈਠ ਕੇ ਤੇ ਨਾਲ ਹੋਰ ਕਿਸੇ ਨੂੰ ਬੈਠਣ ਨਹੀਂ ਦਿੱਤਾ, ਕਹਿੰਦਾ ਆਪਾਂ ਦੋਵੇਂ ਚੱਲਾਂਗੇ। ਇਹ ਚੀਜ਼ਾਂ ਉਹ ਨੇ ਜਿਹੜੀਆਂ ਸਾਨੂੰ ਮਾਣ ਦਿੰਦੀਆਂ ਨੇ, ਸਾਡਾ ਸਿਰ ਉੱਚਾ ਕਰਦੀਆਂ ਨੇ। ਔਰ ਇਹ ਇਕੱਲਾ ਮੈਂ ਨਹੀਂ, ਜਲਾਲਾਬਾਦ ਦਾ ਹਰ ਵਾਸੀ, ਜਲਾਲਾਬਾਦ ਹਲਕੇ ਦਾ ਹਰ ਵਾਸੀ ਮਾਣ ਨਾਲ ਇਹ ਕਹਿ ਸਕਦਾ ਹੈ ਵੀ ਅਸੀਂ MLA ਸਾਹਿਬ ਨੂੰ ਰੋਕ ਕੇ ਉਹਨਾਂ ਨੂੰ ਆਪਦੇ ਸਕੂਟਰ, ਮੋਟਰਸਾਈਕਲ ਜਾਂ ਗੱਡੀ ਵਿੱਚ ਬਿਠਾ ਸਕਦੇ ਹਾਂ। ਬਹੁਤ ਬਹੁਤ ਧੰਨਵਾਦ। ਜ਼ੋਰਦਾਰ ਤਾਲੀਆਂ ਪਲੀਜ਼ ਇੱਕ ਵਾਰੀ ਜ਼ਰੂਰ MLA ਸਾਹਿਬ ਵਾਸਤੇ।
ਔਰ ਇੱਕ ਹੋਰ ਨਵੀਂ ਖੁਸ਼ਖਬਰੀ ਹੈ, ਤੁਹਾਡੇ ਸਕੂਲ ਨੂੰ ਜਿੰਨੀਆਂ ਸੜਕਾਂ ਆਉਂਦੀਆਂ ਸਾਰੀਆਂ ਨਵੀਆਂ ਬਣਾਉਣ ਲੱਗੇ।
ਧੰਨਵਾਦ ਸਰ। ਸਰ ਅਗਰ ਸਨਮਾਨ ਕਰਨੇ ਨੇ ਪਲੀਜ਼ ਇੱਥੇ ਹੀ ਆ ਜਾਓ ਨਾਲ।